ਮਾੜੇ ਦਿਲ ਵਾਲਿਆਂ ਨੂੰ ਤਾਂ ਇਹ ਬਾਣੀਆਂ ਕੰਬਣੀ ਛੇੜ ਦੇਣ। ਐ ਲੱਗਦਾ ਜਿਵੇਂ ਐਸੀ ਬਾਣੀ ਸੰਭਾਲਣਾ ਐਸੇ ਸੂਰਬੀਰਾਂ ਦੇ ਹਿੱਸੇ ਹੀ ਆ। ਦਲ ਪੰਥਾਂ ਵਿੱਚ ਇਸ ਯੋਧੇ ਦਾ ਅੰਤਾਂ ਦਾ ਸਤਿਕਾਰ ਹੁੰਦਾ। ਜੰਗ ਕਰਦੇ ਇੱਕ ਨੌਜਵਾਨ ਸਿੰਘ ਨੇ ਸੱਚਮੁੱਚ ਹੀ ਹੂਰਾਂ ਉੱਡਦੀਆਂ ਦੇਖੀਆਂ। ਭਾਈ ਮਨੀ ਸਿੰਘ ਜੀ ਸ਼ਹੀਦ ਦੀ ਅਗਵਾਈ ਵਿੱਚ shaheed singh ਉੱਡਣੇ ਘੋੜੇ ਅਤੇ ਪਾਲਕੀਆਂ ਲੈ ਕੇ ਬਾਬਾ ਗੁਰਬਖਸ਼ ਸਿੰਘ ਜੀ ਤੇ ਬਾਕੀ ਬਰਾਤੀ ਸਿੰਘਾਂ ਨੂੰ ਲੈਣ ਆਏ। ਵੀਡੀਓ ਥੋੜੀ ਜਿਹੀ ਲੰਬੀ ਜ਼ਰੂਰ ਆ, ਪਰ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ GS Ghuriana. ਅਹਿਮਦ ਸ਼ਾਹ ਅਬਦਾਲੀ ਦਾ ਇਹ ਪੰਜਾਬ ਤੇ ਸੱਤਵਾਂ ਹਮਲਾ ਸੀ। ਪਹਿਲੇ ਛੇ ਹਮਲੇ ਉਸਨੇ ਲੁੱਟਾਂ ਖੋਹਾਂ ਕਰਨ ਲਈ ਕੀਤੇ, ਪਰ ਇਹ ਹਮਲਾ ਸ਼ਾਇਦ ਪੰਜਾਬ ਵਿੱਚ ਖਾਲਸੇ ਦੀ ਚੜ੍ਹਤ ਕਰਕੇ ਕੀਤਾ ਗਿਆ ਸੀ। ਜਦੋਂ ਦਾ ਅਬਦਾਲੀ ਨੇ ਸੁਣਿਆ ਕਿ ਜੈਨ ਖਾਨ ਨੂੰ ਮਾਰ ਕੇ ਸਰਹੰਦ ਸਿੰਘਾਂ ਨੇ ਆਪਣੇ ਪ੍ਰਬੰਧ ਹੇਠ ਕਰ ਲਈ, ਉਦੋਂ ਤੋਂ ਹੀ ਉਹ ਪੰਜਾਬ ਤੇ ਹਮਲਾ ਕਰਨ ਲਈ ਕਾਹਲਾ ਪੈ ਰਿਹਾ ਸੀ। ਲਾਹੌਰ ਵਿੱਚ ਕਾਬਲੀ ਮੱਲ ਤੋਂ ਕੁਝ ਕਸਾਈਆਂ ਨੂੰ ਸਜ਼ਾ ਦਵਾ ਕੇ ਸਿੰਘਾਂ ਨੇ ਲਾਹੌਰ ਸਿਰ ਪੱਕਾ ਨਜ਼ਰਾਨਾ ਲਾ ਦਿੱਤਾ, ਜਿਹੜਾ ਕਿ ਕਾਬਲੀ ਮੱਲ ਨੇ ਖਾਲਸੇ ਨੂੰ ਭਰਿਆ ਕਰਨਾ ਸੀ। ਇੱਧਰ sardar charat singh ਨੇ ਰੋਹਤਾਸ ਤੇ ਹਮਲਾ ਕਰ ਦਿੱਤਾ। ਰੋਹਤਾਸ ਦਾ ਸੂਬੇਦਾਰ ਸਰਬਲੰਦ ਖਾਨ ਅਹਿਮਦ ਸ਼ਾਹ ਅਬਦਾਲੀ ਦਾ ਚਾਚਾ ਸੀ। ਸਿੰਘਾਂ ਨੇ ਸਰਬਲੰਦ ਖਾਨ ਨੂੰ ਕੈਦ ਕਰਕੇ sardar charat singh ਅੱਗੇ ਪੇਸ਼ ਕੀਤਾ। ਸਰਦਾਰ ਨੇ ਸੂਬੇਦਾਰ ਨਾਲ ਬਹੁਤ ਵਧੀਆ ਤੇ ਇੱਜ਼ਤ ਭਰਿਆ ਵਿਵਹਾਰ ਕੀਤਾ। ਸਰਬਲੰਦ ਖਾਨ ਖੁਸ਼ ਹੋ ਕੇ ਬੋਲਿਆ, ਅੱਲਾ ਕਰੇ sardar charat singh ਛੇਤੀ ਪੰਜਾਬ ਦਾ ਬਾਦਸ਼ਾਹ ਬਣੇ ਤੇ ਪੰਜਾਬ ਦੀ ਵਾਗਡੋਰ ਸੰਭਾਲੇ। ਮੇਰੇ ਜਿਹਾ ਨਾਚੀਜ਼ ਸਰਦਾਰ ਦਾ ਫੌਜਦਾਰ ਕਹਾਉਣ ਵਿੱਚ ਆਪਣਾ ਮਾਣ ਮਹਿਸੂਸ ਕਰੇਗਾ। ਇਹ ਸੁਣ ਕੇ sardar charat singh ਬੋਲਿਆ, ਬਾਦਸ਼ਾਹੀਆਂ ਤਾਂ ਸਤਿਗੁਰੂ ਖਾਲਸੇ ਨੂੰ ਬਖਸ਼ ਕੇ ਹੀ ਗਏ ਆ, ਤੁਹਾਡੇ ਨਾਲ ਸਾਡਾ ਕੋਈ ਨਿੱਜੀ ਵੈਰ ਵਿਰੋਧ ਨਹੀਂ। ਤੁਹਾਨੂੰ ਤਾਂ ਅਸੀਂ ਕੈਦ ਇਸ ਕਰਕੇ ਕੀਤਾ ਕਿ ਅਬਦਾਲੀ ਨੂੰ ਪਤਾ ਲੱਗ ਜਾਵੇ ਕਿ ਉਸ ਦਾ ਚਾਚਾ ਸਾਡੀ ਕੈਦ ਵਿੱਚ ਆ। ਤਾਂ ਸਰਬਲੰਦ ਖਾਨ ਬੋਲਿਆ, ਜੇ ਤੁਸੀਂ ਮੈਨੂੰ ਰਿਹਾ ਕਰ ਦਿਓ ਤਾਂ ਖਾਲਸੇ ਦੀ ਸ਼ੋਭਾ ਹੋਰ ਵੀ ਵਧੇਗੀ ਕਿ ਸਿੰਘਾਂ ਦੇ ਹੱਥ ਅਬਦਾਲੀ ਦਾ ਚਾਚਾ ਆ ਗਿਆ ਸੀ ਤੇ ਉਹਨਾਂ ਨੇ ਮਾਫ ਕਰ ਦਿੱਤਾ। ਇਹ ਸੁਣ ਕੇ sardar charat singh ਬਹੁਤ ਖੁਸ਼ ਹੋਇਆ ਤੇ ਸਰਬਲੰਦ ਖਾਨ ਨੂੰ ਛੱਡ ਦਿੱਤਾ। ਹੁਣ ਸਿੰਧ ਤੋਂ ਜਿਹਲਮ ਤੱਕ ਖਾਲਸੇ ਦੇ ਨਿਸ਼ਾਨ ਝੂਲਣ ਲੱਗੇ। ਜਲੰਧਰ, ਸਰਹੰਦ, ਲਾਹੌਰ, ਸਿਆਲਕੋਟ, ਰੋਹਤਾਸ ਤੇ ਮੁਲਤਾਨ ਨੂੰ ਜਿੱਤਦਾ ਹੋਇਆ ਖਾਲਸਾ ਹੁਣ ਸਿੰਧ ਪਾਰ ਕਰਕੇ ਅਫਗਾਨਿਸਤਾਨ ਦੀ ਸਰਹੱਦ ਨਾਲ ਲੱਗਦੇ ਡੇਰਾ ਗਾਜੀ ਖਾਂ ਤੱਕ ਪਹੁੰਚ ਗਿਆ। ਅਬਦਾਲੀ ਦਾ ਪੁੱਤਰ ਤੈਮੂਰ ਬਾਰਾਂ ਹਜ਼ਾਰ ਫੌਜ ਲੈ ਕੇ ਲਾਹੌਰ ਵਿੱਚ ਟਿਕਿਆ ਹੋਇਆ ਸੀ, ਪਰ ਖਾਲਸੇ ਦੀ ਚੜ੍ਹਤ ਵੇਖ ਕੇ ਤੇ ਉਹਨਾਂ ਦੀ ਗਰੀਲਾ ਯੁੱਧ ਨੀਤੀ ਤੋਂ ਤੰਗ ਆ ਕੇ ਉਹ ਵੀ ਕਾਬਲ ਵਾਪਸ ਮੁੜ ਗਿਆ। ਜਦੋਂ ਅਬਦਾਲੀ ਨੂੰ ਇਸ ਗੱਲ ਦਾ ਪਤਾ ਲੱਗਿਆ ਤਾਂ ਉਹ ਆਪ ਤੀਹ ਹਜ਼ਾਰ ਫੌਜ ਲੈ ਕੇ ਪੰਜਾਬ ਵੱਲ ਚੱਲ ਪਿਆ। ਪਰ ਉਸ ਸਮੇਂ ਖਾਲਸਾ ਦਲਾਂ ਦੇ ਸਾਰੇ ਵੱਡੇ ਵੱਡੇ ਜਰਨੈਲ ਵੱਖ-ਵੱਖ ਮੁਹਿੰਮਾਂ ਤੇ ਨਿਕਲੇ ਹੋਏ ਸੀ। ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤਾਂ ਸਰਹੰਦ ਨੂੰ ਫਤਿਹ ਕਰਨ ਤੋਂ ਬਾਅਦ ਦਿੱਲੀ ਵੱਲ ਚਲੇ ਗਏ। ਭੰਗੀ ਸਰਦਾਰ ਬਾਰ ਦੇ ਇਲਾਕੇ ਵਿੱਚ ਸੀ, sardar charat singh Sialkot ਵੱਲ। ਅਬਦਾਲੀ ਦੇ ਲਾਹੌਰ ਪਹੁੰਚਣ ਦੀ ਖਬਰ ਜਦੋਂ sardar charat singh ਨੂੰ ਲੱਗੀ ਤਾਂ ਉਹਨੇ ਆਪਣੀਆਂ ਫੌਜਾਂ ਲਾਹੌਰ ਵੱਲ ਮੋੜ ਲਈਆਂ। ਅਹਿਮਦ ਸ਼ਾਹ ਅਬਦਾਲੀ ਲਾਹੌਰ ਵਿੱਚ ਬੈਠਾ ਸ਼ਰਾਬ ਤੇ ਕਬਾਬ ਦਾ ਆਨੰਦ ਲੈ ਰਿਹਾ ਸੀ ਤਾਂ ਇੱਕ ਸੂਹੀਏ ਨੇ ਆ ਕੇ ਖਬਰ ਦਿੱਤੀ ਕਿ ਹਜ਼ੂਰ ਖਾਲਸਾ ਇਹ ਸੁਣ ਕੇ ਅਬਦਾਲੀ ਨੂੰ ਤਰੇਲੀ ਆ ਗਈ। ਉਹਨੂੰ ਐਂ ਲੱਗਿਆ ਕਿ ਖਾਲਸੇ ਨੇ ਉਸ ਦੇ ਤੰਬੂਆਂ ਤੇ ਹਮਲਾ ਕਰ ਦਿੱਤਾ। ਅਬਦਾਲੀ ਨੇ ਆਪਣੇ ਆਪ ਨੂੰ ਸੰਭਾਲਿਆ ਤਾਂ ਸੂਹੀਏ ਨੇ ਅੱਗੇ ਦੱਸਿਆ ਕਿ ਖਾਲਸੇ ਨੇ ਸਾਡੀਆਂ ਮੂਹਰਲੀਆਂ ਟੁਕੜੀਆਂ ਤੇ ਹਮਲਾ ਕਰ ਦਿੱਤਾ। ਸਾਡੇ ਸਿਪਾਹੀਆਂ ਨੂੰ ਖਾਲਸੇ ਨੇ ਸੰਭਲਣ ਦਾ ਮੌਕਾ ਹੀ ਨਹੀਂ ਦਿੱਤਾ। ਗਾਜ਼ੀਆਂ ਦੇ ਆਹੂ ਲਾਹ ਦਿੱਤੇ। ਸਿੰਘਾਂ ਦੀਆਂ ਗੋਲੀਆਂ ਨਾਲ ਮਾਰੇ ਗਏ ਸਾਡੇ ਸਿਪਾਹੀਆਂ ਦੇ ਢੇਰ ਲੱਗ ਗਏ। ਇਹ ਸੁਣਦਿਆਂ ਅਬਦਾਲੀ ਦੇ ਹੱਥੋਂ ਅੰਗੂਰਾਂ ਦਾ ਗੁੱਛਾ ਡਿੱਗ ਪਿਆ। ਉਹਨੇ ਸਾਹਮਣੇ ਪਏ ਤਖਤਪੋਸ਼ ਤੇ ਲੱਤ ਮਾਰੀ। ਤਖਤਪੋਸ਼ ਤੇ ਪਏ ਤੰਦੂਰੀ ਮਾਸ ਤੇ ਸ਼ਰਾਬ ਗਲੀਚੇ ਤੇ ਡਿੱਗ ਪਏ। ਅਬਦਾਲੀ ਗੁੱਸੇ ਨਾਲ ਬੋਲਿਆ, ਕਿਸ ਤੁਖਮ ਦਾ ਜੱਥਾ ਏ? ਸੂਹੀਏ ਨੇ ਆਖਿਆ, sardar charat singh ਸ਼ੁਕਰਚੱਕੀਆ। sardar charat singh ਨੇ ਐਨੇ ਰੋਹ ਤੇ ਜੋਸ਼ ਨਾਲ ਹਮਲਾ ਕੀਤਾ ਕਿ ਮੂਹਰਲੀ ਟੁਕੜੀ ਦਾ ਫੌਜਦਾਰ ਅਹਿਮਦ ਖਾਂ ਤੇ ਉਹਦਾ ਪੁੱਤਰ ਪਹਿਲੇ ਕੁਝ ਪਲਾਂ ਵਿੱਚ ਹੀ ਮਾਰੇ ਗਏ। ਮੂਹਰਲੀ ਟੁਕੜੀ ਦਾ sardar charat singh ਨੇ ਉਹ ਹਾਲ ਕੀਤਾ ਕਿ ਅਫਗਾਨੀਆਂ ਨੂੰ ਭੱਜਣ ਨੂੰ ਰਾਹ ਨਾ ਥਿਆਵੇ। ਸਾਰਾ ਦਿਨ ਜੰਗ ਹੁੰਦੀ ਰਹੀ। ਸਾਰਾ ਦਿਨ ਮੈਦਾਨ ਖਾਲਸੇ ਦੇ ਹੱਥ ਰਿਹਾ। ਜਦੋਂ ਰਾਤ ਹੋਈ ਤਾਂ ਅਫਗਾਨਾਂ ਨੇ ਸੁੱਖ ਦਾ ਸਾਹ ਲਿਆ। sardar charat singh ਤੇ ਉਸ ਦੇ ਜੱਥੇ ਦੇ ਸਿੰਘ ਪਹਿਲਾਂ ਮਿੱਥੀ ਹੋਈ ਸਕੀਮ ਮੁਤਾਬਕ ਹਨੇਰਾ ਹੁੰਦੇ ਸਾਰ ਹੀ ਮੈਦਾਨ ਵਿੱਚੋਂ ਨਿਕਲ ਕੇ ਆਲੇ ਦੁਆਲੇ ਦੇ ਜੰਗਲਾਂ ਵਿੱਚ ਚਲੇ ਗਏ। ਬਹੁਤ ਭਾਰੀ ਸੁਰੱਖਿਆ ਨਾਲ ਲੈਸ ਹੋ ਕੇ ਅਬਦਾਲੀ ਰਾਤ ਨੂੰ ਜੰਗ ਵਾਲੀ ਥਾਂ ਤੇ ਪਹੁੰਚਿਆ। ਦੋ ਹਜ਼ਾਰ ਅਫਗਾਨੀ ਸਿਪਾਹੀਆਂ ਦੀਆਂ ਲਾਸ਼ਾਂ ਵੇਖ ਕੇ ਉਹ ਬੁਰੀ ਤਰ੍ਹਾਂ ਬੌਖਲਾ ਗਿਆ। ਹੁਣ ਉਸਨੇ ਸਵੇਰ ਦੀ ਜੰਗ ਲਈ ਪੂਰੀ ਰਣਨੀਤੀ ਤਿਆਰ ਕਰ ਲਈ। ਉਹਨਾਂ ਨੇ ਕੱਲ੍ਹ ਹੋਣ ਵਾਲੀ ਜੰਗ ਵਿੱਚ ਸਿੰਘਾਂ ਨੂੰ ਚਾਰ ਚੁਫੇਰੋਂ ਘੇਰ ਲੈਣਾ ਸੀ ਤੇ ਫਿਰ ਇਕੱਠਿਆਂ ਨੇ ਹਮਲਾ ਕਰਨਾ ਸੀ ਤਾਂ ਕਿ ਕੋਈ ਸਿੰਘ ਨਾ ਬਚ ਸਕੇ। ਪਰ ਅਬਦਾਲੀ ਇਸ ਨੂੰ ਪਾਣੀਪਤ ਦਾ ਮੈਦਾਨ ਸਮਝੀ ਬੈਠਾ ਸੀ, ਜਿਵੇਂ ਪਾਣੀਪਤ ਵਿੱਚ ਮਰਾਠਿਆਂ ਨੂੰ ਬੁਰੀ ਤਰ੍ਹਾਂ ਹਰਾਇਆ ਸੀ। ਪਰ ਇਸ ਬਾਰੇ ਕਾਜੀ ਨੂਰ ਮੁਹੰਮਦ ਚੰਗੀ ਤਰ੍ਹਾਂ ਜਾਣਦਾ ਸੀ। ਉਹਨੇ ਅਬਦਾਲੀ ਦੇ ਨਜ਼ਦੀਕੀਆਂ ਨੂੰ ਕਈ ਵਾਰ ਆਖਿਆ ਕਿ ਅਬਦਾਲੀ ਨੂੰ ਦੱਸ ਦਿਓ ਕਿ ਪੰਜ ਦਰਿਆਵਾਂ ਦੇ ਵਾਸੀਆਂ ਦੀ ਤਸੀਰ ਕਿਸੇ ਵੀ ਤਰ੍ਹਾਂ ਯਮੁਨਾ ਪਾਰ ਵਾਲਿਆਂ ਦੀ ਤਸੀਰ ਨਾਲ ਨਹੀਂ ਮਿਲਦੀ। ਅਬਦਾਲੀ ਤੇ ਉਸ ਦੀ ਅਫਗਾਨ ਫੌਜ ਹੁਣ ਸਵੇਰੇ ਹੀ ਸਿੰਘਾਂ ਦੇ ਆਉਣ ਦਾ ਇੰਤਜ਼ਾਰ ਕਰਨ ਲੱਗੀ। ਉਹ ਮੋਰਚੇ ਮੱਲ ਕੇ ਬੈਠੇ ਰਹੇ, ਸਾਰਾ ਦਿਨ ਉਡੀਕ ਕਰਦੇ ਰਹੇ, ਪਰ ਕੋਈ ਵੀ ਸਿੰਘ ਨਹੀਂ ਆਇਆ। ਅਬਦਾਲੀ ਦੀਆਂ ਨੀਤੀਆਂ ਧਰੀਆਂ ਧਰਾਈਆਂ ਰਹਿ ਗਈਆਂ। ਉਹਨੂੰ ਬਹੁਤ ਗੁੱਸਾ ਚੜ੍ਹਿਆ। ਉਹਨੇ ਸੂਹੀਏ ਸੱਦੇ ਤੇ ਸਿੰਘਾਂ ਦਾ ਪਤਾ ਲਾਉਣ ਲਈ ਸਾਰੇ ਪਾਸੇ ਤੋਰ ਦਿੱਤੇ। ਸੂਹੀਆਂ ਨੇ ਆ ਕੇ ਖਬਰ ਦਿੱਤੀ ਕਿ ਸਿੰਘ ਤਾਂ amritsar ਵੱਲ ਚਲੇ ਗਏ। ਅਬਦਾਲੀ ਨੇ ਸਿੰਘਾਂ ਨੂੰ ਖਤਮ ਕਰਨ ਲਈ ਆਪਣੀ ਫੌਜ ਨੂੰ amritsar ਤੇ ਚੜ੍ਹਾਈ ਕਰਨ ਦਾ ਹੁਕਮ ਦਿੱਤਾ। ਲਾਹੌਰੋਂ amritsar ਕੋਈ ਜ਼ਿਆਦਾ ਦੂਰ ਨਹੀਂ ਸੀ, ਪਰ ਫਿਰ ਵੀ ਅਬਦਾਲੀ ਨੂੰ amritsar ਪਹੁੰਚਦਿਆਂ ਤਿੰਨ ਦਿਨ ਲੱਗ ਗਏ। ਅਸਲ ਵਿੱਚ ਉਹਨਾਂ ਨੇ ਸੋਚਿਆ ਸੀ ਕਿ ਲਾਹੌਰੋਂ ਘੋੜਿਆਂ ਤੇ ਸਵਾਰ ਹੋਣਗੇ ਤੇ amritsar ਪਹੁੰਚ ਕੇ ਉਤਰਨਗੇ, ਪਰ ਰਸਤੇ ਵਿੱਚ ਸਿੰਘਾਂ ਨੇ ਦੁਰਾਨੀ ਟੁਕੜੀਆਂ ਦੇ ਨੱਕ ਵਿੱਚ ਦਮ ਕਰੀ ਰੱਖਿਆ। ਨਾ ਦਿਨ ਨੂੰ ਚੈਨ, ਨਾ ਰਾਤ ਨੂੰ ਨੀਂਦ। ਸਿੰਘਾਂ ਦੇ ਛੋਟੇ-ਛੋਟੇ ਹਮਲਿਆਂ ਨੇ ਅਬਦਾਲੀ ਦੀ ਫੌਜ ਨੂੰ ਬੁਰੀ ਤਰ੍ਹਾਂ ਵਖਤ ਪਾਈ ਰੱਖਿਆ। ਅੱਕੇ ਥੱਕੇ ਤੇ ਗੁੱਸੇ ਨਾਲ ਭਰੇ ਦੁਰਾਨੀ ਆਖਰ amritsar ਪਹੁੰਚ ਗਏ। ਇੱਥੇ ਆ ਕੇ ਪਤਾ ਲੱਗਿਆ ਕਿ ਸਿੰਘ ਤਾਂ amritsar ਆਏ ਹੀ ਨਹੀਂ। ਅਬਦਾਲੀ ਰਾਹ ਵਿੱਚ ਹੋਈ ਖੱਜਲ ਖੁਆਰੀ ਤੋਂ ਹੋਰ ਖੱਪ ਗਿਆ।
ਸਿੰਘ ਤਾਂ ਮਿਲੇ ਨਹੀਂ, ਸਗੋਂ ਰਾਹ ਵਿੱਚ ਆਪਣਾ ਹੋਰ ਨੁਕਸਾਨ ਕਰਵਾ ਲਿਆ। ਅਬਦਾਲੀ ਨੇ ਆਪਣੇ ਸੂਹੀਏ ਸੱਦੇ ਤੇ ਕਤਲ ਕਰਵਾ ਦਿੱਤੇ, ਜਿਨ੍ਹਾਂ ਨੇ ਸਿੰਘਾਂ ਦੀ amritsar ਵਿੱਚ ਹੋਣ ਦੀ ਖਬਰ ਦਿੱਤੀ ਸੀ। ਹੁਣ ਅਬਦਾਲੀ ਸੋਚਣ ਲੱਗਿਆ ਕਿ ਅਸੀਂ ਇਹਨਾਂ ਦਾ ਮੁਕੱਦਸ ਸਥਾਨ ਬਰੂਦ ਨਾਲ ਉਡਾ ਦੇਵਾਂਗੇ ਤੇ ਨਾਲ ਹੀ ਇਹਨਾਂ ਦਾ ਪਵਿੱਤਰ ਤਾਲ ਵੀ ਗੰਦਗੀ ਨਾਲ ਪੂਰ ਦੇਵਾਂਗੇ। ਅਬਦਾਲੀ ਨੇ darbar sahib ਨੂੰ ਘੇਰਾ ਪਾਉਣ ਦਾ ਹੁਕਮ ਦੇ ਦਿੱਤਾ। ਇਹ ਪਹਿਲੀ ਵਾਰ ਨਹੀਂ ਸੀ ਹੋਇਆ ਕਿ ਅਬਦਾਲੀ ਦਾ ਸਾਰਾ ਗੁੱਸਾ ਸਿੰਘਾਂ ਦੇ ਪਵਿੱਤਰ ਅਸਥਾਨ ਤੇ ਨਿਕਲ ਰਿਹਾ ਹੋਵੇ। ਅਜੇ ਦੋ ਸਾਲ ਪਹਿਲਾਂ ਹੀ ਅਬਦਾਲੀ ਨੇ ਸ੍ਰੀ darbar sahib ਤੇ ਹਮਲਾ ਕੀਤਾ ਸੀ ਤੇ ਇੱਕ ਇੱਟ ਦਾ ਟੁਕੜਾ ਅਬਦਾਲੀ ਦੇ ਨੱਕ ਤੇ ਆ ਕੇ ਵੱਜਿਆ। ਉਹ ਜ਼ਖਮ ਅਜੇ ਵੀ ਅੱਲਾ ਸੀ। ਅਬਦਾਲੀ ਦੇ ਕੁਝ ਧਰਮੀ ਨਜ਼ਦੀਕੀਆਂ ਨੇ ਕਈ ਵਾਰ ਕਿਹਾ ਕਿ ਕਿਸੇ ਦਾ ਵੀ ਮੁਕੱਦਸ ਸਥਾਨ ਢਾਉਣਾ ਬਹੁਤ ਵੱਡਾ ਪਾਪ ਹੁੰਦਾ, ਉਸ ਦੀ ਸਜ਼ਾ ਜ਼ਰੂਰ ਮਿਲਦੀ ਆ। ਜਦੋਂ ਕਿ ਅਬਦਾਲੀ ਪਹਿਲਾਂ ਵੀ ਸਿੰਘਾਂ ਦੇ ਹੱਥ ਵੇਖ ਚੁੱਕਿਆ ਸੀ। darbar sahib ਨੂੰ ਘੇਰਾ ਪਾਉਂਦਿਆਂ ਅਬਦਾਲੀ ਨੇ darbar sahib ਵਿੱਚ ਸਿੰਘਾਂ ਦੀ ਗਿਣਤੀ ਪਤਾ ਕਰਨ ਲਈ ਸੂਹੀਏ ਭੇਜੇ। ਸੂਹੀਆਂ ਨੇ ਖਬਰ ਦਿੱਤੀ ਕਿ darbar sahib ਵਿੱਚ ਇਸ ਵੇਲੇ ਸਿਰਫ ਤੀਹ ਚਾਲੀ ਸਿੰਘ ਹੀ ਮੌਜੂਦ ਆ। ਇਹ ਸੁਣ ਕੇ ਅਬਦਾਲੀ ਪਾਗਲਾਂ ਵਾਂਗ ਹੱਸਿਆ ਤੇ ਬੋਲਿਆ ਕਿ ਸਿਰਫ ਤੀਹ ਚਾਲੀ ਸਿੰਘ ਤੇ ਸਾਡੀ ਗਿਣਤੀ ਕਿੰਨੀ ਆ, ਤੀਹ ਹਜ਼ਾਰ। darbar sahib ਅੰਦਰ ਸਿੰਘਾਂ ਨੂੰ ਵੀ ਪਤਾ ਲੱਗ ਗਿਆ ਕਿ ਬਾਹਰ ਤੀਹ ਹਜ਼ਾਰ ਅਫਗਾਨੀ ਫੌਜ ਖੜੀ ਆ। ਖਾਲਸੇ ਦੀ ਪ੍ਰਭੂ ਸਤਾ ਸੰਪੰਨ ਆਜ਼ਾਦ ਹਸਤੀ ਦਾ ਪ੍ਰਤੀਕ ਆ ਇਹ ਫਰਰਾ। ਇਹ ਉਹ ਕੌਮੀ ਨਿਸ਼ਾਨ ਆ ਜੋ ਪੰਥ ਦੇ ਵਾਲੀ ਦੀ ਰਹਿਮਤ ਨਾਲ ਕਿਸੇ ਕਿਸੇ ਚੋਣਵੇਂ ਸਿੰਘ ਦੇ ਭਾਗਾਂ ਵਿੱਚ ਹੁੰਦਾ, ਹਰ ਇੱਕ ਦੇ ਭਾਗਾਂ ਵਿੱਚ ਨਹੀਂ ਹੁੰਦਾ ਐਸੀ ਮਹਾਨ ਜ਼ਿੰਮੇਵਾਰੀ ਸੰਭਾਲਣਾ। ਸਿਰ ਉੱਤੇ ਫਰਰਾ ਝੂਲਦਾ ਹੋਣ ਦਾ ਮਤਲਬ ਇਹ ਆ ਕਿ ਇਹ ਸਿਵਾਏ ਅਕਾਲ ਪੁਰਖ ਦੇ ਤੇ ਦਸਵੇਂ ਪਾਤਸ਼ਾਹ ਤੋਂ ਬਿਨਾਂ ਹੋਰ ਕਿਤੇ ਨਹੀਂ ਝੁਕ ਸਕਦਾ ਤੇ ਫਿਰ ਇੱਕ ਦਿਨ ਸਿਰ ਦੇ ਨਾਲ ਹੀ ਨਿਭ ਜਾਂਦਾ। ਨੀਲਾ ਬਾਣਾ ਪਾ ਕੇ ਜਿਉਂ ਹੀ ਸਿੰਘ ਬੁੰਗੇ ਤੋਂ ਬਾਹਰ ਨਿਕਲਿਆ, ਐਂ ਲੱਗਿਆ ਜਿਵੇਂ ਸਾਰੇ ਆਕਾਸ਼ ਦਾ ਚੋਲਾ ਬਣਾ ਕੇ ਪਾਇਆ ਹੋਵੇ। ਤੋਰ ਬਿਲਕੁਲ ਐਸੇ ਸੂਰਮਿਆਂ ਜਿਹੀ ਜਿਹੜੇ ਕਰਤਾ ਪੁਰਖ ਦੇ ਉਹਨਾਂ ਚੋਣਵੇਂ ਯੋਧਿਆਂ ਵਿੱਚੋਂ ਹੋਵੇ ਜੋ ਉਹਨੇ ਜ਼ੁਲਮ ਦਾ ਨਾਸ਼ ਕਰਨ ਲਈ ਧਰਤੀ ਤੇ ਭੇਜੇ ਹੋਣ। ਇਹ ਤਾਂ ਨਹੀਂ ਕਿ ਅੱਜ ਕੋਈ ਖਾਸ ਦਿਨ ਹੋਵੇ ਜੋ ਇਹ ਸਿੰਘ ਇਸ ਤਰ੍ਹਾਂ ਜੰਗੀ ਬਾਣਾ ਪਹਿਨ ਕੇ ਬੁੰਗੇ ਤੋਂ ਬਾਹਰ ਨਿਕਲਿਆ ਹੋਵੇ। ਇਹ ਤਾਂ ਇਸ ਸੂਰਮੇ ਦਾ ਨਿੱਤ ਦਾ ਕੰਮ ਸੀ। ਸਵਾ ਪਹਿਰ ਰਾਤ ਰਹਿੰਦਿਆਂ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰਨਾ, ਅਧਿਆਤਮਕ ਲੋਰ ਵਿੱਚ ਆ ਕੇ ਬਾਣੀ ਗਾਉਂਦਿਆਂ ਦਮਾਲਾ ਚਾੜ੍ਹਨਾ, ਕਰਦਾਂ ਚੱਕਰਾਂ ਚੰਨ ਤੋੜੇ ਨਾਲ ਸਜਾਉਣਾ, ਬਾਕੀ ਸ਼ਸਤਰ ਕਮਰ ਕਸੇ ਵਿੱਚ ਧਾਰਨ ਕਰਨੇ, ਮੱਥੇ ਨੂੰ ਛੁਆ ਕੇ ਸਰੀਰ ਤੇ ਧਾਰਨ ਕਰੀ ਜਾਣੇ ਤੇ ਅੰਤ ਨੂੰ ਤਿਆਰ ਬਰ ਤਿਆਰ ਹੋ ਕੇ ਸਰਬਲੋਹ ਦਾ ਰੂਪ ਹੀ ਹੋ ਜਾਣਾ। ਸਰਬਲੋਹ ਦੀਆਂ ਹੀ ਮਾਲਾ ਤੇ ਚੱਕਰ ਗਲ ਵਿੱਚ ਧਾਰਨ ਕਰਨੇ, ਨਾਲ ਨਾਲ ਬਾਣੀ ਪੜ੍ਹੀ ਜਾਣੀ, ਕਦੇ ਕਦੇ ਮੌਜ ਵਿੱਚ ਆ ਕੇ ਸੰਜੋਅ ਵੀ ਪਾ ਲੈਣੀ। ਇਸ ਤਰ੍ਹਾਂ ਸਜ ਕੇ ਦੀਵਾਨ ਵਿੱਚ ਆਉਣਾ ਤੇ ਦਰਗਾਹੀ ਬਾਣੀ ਸਰਵਨ ਕਰਨੀ, ਕਲਗੀਧਰ ਜੀ ਦੀ ਅਕਾਲ ਉਸਤਤ ਭਗਉਤੀ ਦੀ ਵਾਰ ਗਾਉਣੀ। ਐਂ ਲੱਗਦਾ ਜਿਵੇਂ ਐਸੀ ਬਾਣੀ ਸੰਭਾਲਣਾ ਐਸੇ ਸੂਰਬੀਰਾਂ ਦੇ ਹਿੱਸੇ ਹੀ ਆ।
ਮਾੜੇ ਦਿਲ ਵਾਲਿਆਂ ਨੂੰ ਤਾਂ ਇਹ ਬਾਣੀਆਂ ਕੰਬਣੀ ਛੇੜ ਦੇਣ। ਇਹ ਆ ਇਸ ਸੂਰਮੇ ਦਾ ਨਿਤਨੇਮ। ਦਲ ਪੰਥਾਂ ਵਿੱਚ ਇਸ ਯੋਧੇ ਦਾ ਅੰਤਾਂ ਦਾ ਸਤਿਕਾਰ ਹੁੰਦਾ। ਸ੍ਰੀ amritsar sahib ਆ ਕੇ ਭਾਈ ਮਨੀ ਸਿੰਘ ਜੀ ਤੋਂ ਖੰਡੇ ਬਾਟੇ ਦੀ ਪੌਲ ਲਈ। ਜੰਗੀ ਨਗਾਰਾ ਸੁਣ ਕੇ ਤਾਂ ਇਸ ਸਿੰਘ ਨੂੰ ਚਾਅ ਚੜ੍ਹ ਜਾਂਦਾ ਸੀ। ਜਿੱਥੇ ਕਿਤੇ ਵੀ ਖਾਲਸਾ ਪੰਥ ਜੰਗਾਂ ਯੁੱਧਾਂ ਵਿੱਚ ਜਾਂਦਾ, ਇਹ ਸੂਰਮਾ ਮੂਹਰਲੀ ਕਤਾਰ ਵਿੱਚ ਵੇਖਿਆ ਜਾ ਸਕਦਾ ਸੀ। ਕੌਮੀ ਨਿਸ਼ਾਨ ਜੰਗ ਦੇ ਮੈਦਾਨ ਵਿੱਚ ਸਭ ਤੋਂ ਉੱਚਾ ਤੇ ਮੂਹਰੇ ਰੱਖਣਾ ਇਸ ਸਿੰਘ ਦਾ ਨੇਮ ਸੀ। ਜਦੋਂ ਕਿਤੇ ਪੰਥ ਪੜਾਅ ਕਰਦਾ ਤਾਂ ਇਸ ਸਿੰਘ ਦਾ ਜੱਥਾ ਸਭ ਤੋਂ ਮਗਰੋਂ ਘੋੜਿਆਂ ਤੋਂ ਉਤਰਦਾ। ਜਦੋਂ ਪੰਥ ਨੇ ਕਿਤੇ ਚੜ੍ਹਾਈ ਕਰਨੀ ਹੁੰਦੀ ਤਾਂ ਇਹ ਜੱਥਾ ਸਭ ਤੋਂ ਪਹਿਲਾਂ ਤੁਰਦਾ। ਜੰਗ ਦੇ ਮੈਦਾਨ ਵਿੱਚ ਨਿਸ਼ਾਨ ਸਾਹਿਬ ਝੁਲਾ ਦਿੰਦਾ, ਉੱਥੋਂ ਬਸ ਅੱਗੇ ਹੀ ਅੱਗੇ ਵਧਦੇ ਜਾਂਦੇ। ਇੱਕ ਕਦਮ ਵੀ ਕਦੇ ਨਿਸ਼ਾਨ ਸਾਹਿਬ ਤੋਂ ਪਿੱਛੇ ਨਹੀਂ ਸੀ ਕੀਤਾ। ਉਸ ਸੂਰਬੀਰ ਯੋਧੇ ਦਾ ਨਾਂ ਸੀ nihang gurbakash singh। ਅਕਾਲ ਬੁੰਗੇ ਤੇ ਸੰਧਿਆ ਵੇਲੇ ਦਾ ਦੀਵਾਨ ਸਜਿਆ ਹੋਇਆ। ਰਹਿਰਾਸ ਦੇ ਬੋਲ ਸਾਰੇ ਪਾਸੇ ਮਹਿਕਾਂ ਖਿਲਾਰ ਰਹੇ ਆ। ਅਕਾਲ ਬੁੰਗੇ ਦੇ ਪਿੱਛੇ ਗੁਰਬਖਸ਼ ਸਿੰਘ ਦਾ ਬੁੰਗਾ ਸੀ। ਹੋਰ ਸਿੰਘਾਂ ਦੇ ਬੁੰਗੇ ਵੀ ਅਕਾਲ ਬੁੰਗੇ ਦੇ ਨੇੜੇ ਤੇੜੇ ਹੀ ਸੀ। ਤਿਆਰ ਬਰ ਤਿਆਰ ਸਿੰਘ ਇਹਨਾਂ ਬੁੰਗਿਆਂ ਵਿੱਚ ਰਹਿੰਦੇ ਸੀ। ਇਸੇ ਤਰ੍ਹਾਂ ਇੱਕ ਬੁੰਗੇ ਚੋਂ ਗੁਰਬਖਸ਼ ਸਿੰਘ ਬਾਹਰ ਆਇਆ ਤੇ ਦੀਵਾਨ ਵਿੱਚ ਸ਼ਾਮਲ ਹੋਇਆ। ਆਰਤੀ ਆਰਤੇ ਮਗਰੋਂ ਅਰਦਾਸ ਕਰਕੇ ਹੁਕਮ ਲਿਆ ਗਿਆ। ਸਮਾਪਤੀ ਤੇ ਜੈਕਾਰੇ ਗਜਾਏ ਗਏ ਤਾਂ ਅਫਗਾਨਾਂ ਦੇ ਤੰਬੂ ਕਨਾਤਾਂ ਵਿੱਚ ਹਲਚਲ ਹੋਣ ਲੱਗੀ। ਲਾਹੌਰ ਤੋਂ ਨਾਲ ਰਲਾਈਆਂ ਫੌਜਾਂ ਸਿੰਘਾਂ ਦੀ ਗਿਣਤੀ ਤੀਹ ਹੋਣ ਦੇ ਮਾਇਨੇ ਵੀ ਜਾਣਦੀਆਂ ਸੀ। ਅਫਗਾਨਾਂ ਨਾਲੋਂ ਲਾਹੌਰੀ ਫੌਜਾਂ ਨੂੰ ਜ਼ਿਆਦਾ ਪਤਾ ਸੀ ਕਿ ਸਿਰਫ ਤੀਹ ਸਿੰਘ ਕੀ ਕਰ ਸਕਦੇ ਆ। ਇੱਧਰ ਦੀਵਾਨ ਦੀ ਸਮਾਪਤੀ ਮਗਰੋਂ nihang gurbakash singh ਬਾਕੀ ਸਿੰਘਾਂ ਦੇ ਸਾਹਮਣੇ ਹੋਇਆ ਤੇ ਬੋਲਿਆ ਕਿ ਖਾਲਸਾ ਜੀ, ਸੁਲੱਖਣੀ ਘੜੀ ਆ ਗਈ। ਗ੍ਰੰਥ ਤੇ ਪੰਥ ਦੇ ਲੇਖੇ ਸੀਸ ਲਾਉਣ ਦਾ ਇਹ ਸੁਭਾਗਾ ਸਮਾਂ ਸਤਿਗੁਰਾਂ ਨੇ ਸਾਡੇ ਲੇਖਾਂ ਵਿੱਚ ਲਿਖ ਦਿੱਤਾ। ਸਾਡੇ ਲਈ ਤਾਂ ਇਹ ਪਲ ਦੁਨਿਆਵੀ ਲੋਕਾਂ ਦੇ viah ਨਾਲੋਂ ਘੱਟ ਨਹੀਂ। ਮੌਤ ਰਾਣੀ ਨਾਲ ਲਾਵਾਂ ਲੈ ਕੇ ਸ਼ਹਾਦਤਾਂ ਦੇ ਸ਼ਗਨ ਝੋਲੀਆਂ ਵਿੱਚ ਪਵਾਉਣੇ ਆ। ਬਸ ਇੱਕ ਲਾੜਾ ਹੀ ਚੁਣਨਾ ਬਾਕੀ ਆ, ਬਰਾਤ ਤਾਂ ਸਾਰੀ ਤਿਆਰ ਆ। ਇੱਕ ਸਿੰਘ ਬੋਲਿਆ, ਲਾੜੇ ਤਾਂ ਫਿਰ ਤੁਸੀਂ ਹੋ ਗੁਰਬਖਸ਼ ਸਿੰਘ ਜੀ, ਸ਼ਹੀਦੀ ਗਾਨੇ ਤਾਂ ਸਾਰਿਆਂ ਦੇ ਗੁੱਟਾਂ ਤੇ ਬੰਨ੍ਹੇ ਜਾਣੇ ਆ। ਬਾਬਾ ਗੁਰਬਖਸ਼ ਸਿੰਘ ਜੀ ਬੋਲੇ, ਤੀਹ ਸ਼ਹੀਦੀਆਂ ਹੋਣਗੀਆਂ ਤੇ ਤੀਹ ਦੇ ਤੀਹ ਇਕੱਠੇ ਹੀ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀ ਲਵਾਵਾਂਗੇ। ਕੁਝ ਬਜ਼ੁਰਗ ਸਿੰਘਾਂ ਨੂੰ ਛੱਡ ਕੇ ਨੌਜਵਾਨ ਸਿੰਘਾਂ ਨੇ ਬਾਬਾ ਜੀ ਦੇ ਪੈਰੀਂ ਹੱਥ ਲਾਏ ਤੇ ਕਹਿਣ ਲੱਗੇ, ਸਾਡੇ ਵਿੱਚੋਂ ਹੀ ਕੋਈ ਸਰਵਾਲਾ ਚੁਣ ਲਵੋ। ਤਾਂ ਇੱਕ ਸਿਆਣੀ ਉਮਰ ਦਾ ਸਿੰਘ ਬੋਲਿਆ, ਜਦੋਂ ਲਾੜੀ ਕੋਈ ਆਮ ਨਹੀਂ, ਬਰਾਤ ਕੋਈ ਆਮ ਨਹੀਂ, ਤਾਂ ਸਰਵਾਲਾ ਵੀ ਆਮ ਵਿਆਹਾਂ ਵਾਂਗੂ ਇੱਕੋ ਹੀ ਕਿਉਂ ਹੋਵੇ? ਤੁਸੀਂ ਸਾਰੇ ਹੀ ਸਰਵਾਲੇ ਬਣ ਜਾਓ। ਬਾਬਾ ਗੁਰਬਖਸ਼ ਸਿੰਘ ਜੀ ਬੋਲੇ, ਖਾਲਸਾ ਜੀ, ਇਹ ਐਸੀ ਵਿਲੱਖਣ ਬਰਾਤ ਹੋਵੇਗੀ ਜਿਸ ਵਿੱਚ ਸਿਰ ਗੁਰੂ ਦੇ ਲੇਖੇ ਲੱਗਣਗੇ। ਸਤਿਗੁਰ ਤਰੁੱਠ ਕੇ ਜ਼ਰੂਰ ਪਾਤਸ਼ਾਹੀਆਂ ਬਖਸ਼ਣਗੇ, ਜਿਵੇਂ ਸੱਚੇ ਪਾਤਸ਼ਾਹ ਦਾ ਫਰਮਾਨ ਆ, ਸਮਰ ਸਮਹਿ ਸੀਸ ਤੋਂ ਪਾਹੇ ਚੜਾਵੈ, ਮਹਾਭੂਪ ਹਵੈ ਔਤਰੇ ਰਾਜ ਪਾਵੈ। ਜੰਗ ਦੇ ਮੈਦਾਨ ਵਿੱਚ ਆਪਣਾ ਸਿਰ ਦੇਣ ਵਾਲਾ ਯੋਧਾ ਅਗਲੇ ਜਨਮ ਵਿੱਚ ਰਾਜਾ ਬਣ ਕੇ ਜਨਮ ਲੈਂਦਾ। ਅੱਜ ਦੀ ਰਾਤ ਸਿੰਘਾਂ ਨੂੰ ਨੀਂਦ ਨਹੀਂ ਆਈ, ਕਿਸੇ ਡਰ ਜਾਂ ਘਬਰਾਹਟ ਕਰਕੇ ਨਹੀਂ, ਸਗੋਂ ਉਸ ਅਲੌਕਿਕ viah ਦੇ ਚਾਅ ਕਰਕੇ ਜੋ ਸਵੇਰੇ ਹੋਣਾ। ਸਾਰੇ ਪਾਸਿਓਂ ਰਾਤ ਭਰ ਧੁਰ ਕੀ ਬਾਣੀ ਦੀਆਂ ਇਲਾਹੀ ਆਵਾਜ਼ਾਂ ਆਉਂਦੀਆਂ ਰਹੀਆਂ। ਕਿਸੇ ਪਾਸਿਓਂ ਸੁਖਮਨੀ ਸਾਹਿਬ, ਕਿਤੋਂ ਅਕਾਲ ਉਸਤਤ, ਕਿਤੋਂ ਭਗਉਤੀ ਅਸਤੋਤਰ, ਉਗਰਦੰਤੀ, ਗਿਆਨ ਪ੍ਰਬੋਧ, ਸ਼ਸਤਰ ਨਾਮ ਮਾਲਾ। ਅੰਮ੍ਰਿਤ ਵੇਲਾ ਹੋਇਆ, ਸਿੰਘ ਇਸ਼ਨਾਨ ਕਰਨ ਲਈ ਅੰਮ੍ਰਿਤ ਸਰੋਵਰ ਵੱਲ ਆਏ। ਬਾਬਾ ਗੁਰਬਖਸ਼ ਸਿੰਘ ਜੀ ਸਰੋਵਰ ਵਿੱਚ ਉਤਰੇ ਤਾਂ ਸਿੰਘਾਂ ਨੇ ਗਾਉਣਾ ਸ਼ੁਰੂ ਕੀਤਾ। ਬਾਬਾ ਜੀ ਨੇ ਇਸ਼ਨਾਨ ਕਰਦਿਆਂ darbar sahib ਵੱਲ ਦੇਖਿਆ ਤੇ ਸਿਰ ਝੁਕਾਇਆ। ਉਹਨਾਂ ਦੇ ਮੂੰਹੋਂ ਬੋਲ ਨਿਕਲੇ, ਅਮਰ ਵਾਸਨਾ ਨਾਹੇ ਪ੍ਰਭ ਧਰਮ ਯੁੱਧ ਕੇ ਚਾਏ। ਸਾਰੇ ਸਿੰਘਾਂ ਨੇ ਇਸ਼ਨਾਨ ਕੀਤਾ ਤੇ ਅਰਦਾਸ ਕੀਤੀ। ਬਾਬਾ ਗੁਰਬਖਸ਼ ਸਿੰਘ ਜੀ ਅਧਿਆਤਮਕ viah ਲਈ ਤਿਆਰ ਹੋ ਰਹੇ ਆ। ਉਹਨਾਂ ਦੇ ਬੁੰਗੇ ਵਿੱਚੋਂ ਦਰਗਾਹੀ ਬਾਣੀ ਸੁਣਾਈ ਦੇ ਰਹੀ ਆ। ਬਾਕੀ ਸਿੰਘਾਂ ਨੇ ਵੀ ਨਵੇਂ ਤਿਆਰ ਕੀਤੇ ਬਾਣੇ ਸਜਾ ਲਏ। ਕੋਈ ਨੀਲੇ ਬਾਣੇ ਵਿੱਚ, ਕੋਈ ਕੇਸਰੀ ਵਿੱਚ ਤੇ ਕੋਈ ਸਫੇਦ ਬਾਣੇ ਵਿੱਚ। ਸਭ ਨੇ ਸ਼ਹੀਦੀ ਦੇਗਾਂ ਛਕੀਆਂ। ਇੰਨੇ ਨੂੰ ਬਾਬਾ ਗੁਰਬਖਸ਼ ਸਿੰਘ ਜੀ ਬੁੰਗੇ ਤੋਂ ਬਾਹਰ ਆਏ। ਸਿੰਘਾਂ ਨੇ ਗੁਰੂ ਗ੍ਰੰਥ ਸਾਹਿਬ ਵਿੱਚੋਂ ਘੋੜੀਆਂ ਗਾਉਣੀਆਂ ਸ਼ੁਰੂ ਕੀਤੀਆਂ। ਵਡਹੰਸ ਮਹੱਲਾ ਚੌਥਾ ਘੋੜੀਆਂ, ਏਕ ਓੰਕਾਰ ਸਤਿਗੁਰ ਪ੍ਰਸਾਦ, ਦੇ ਤੇਜਨ ਜੀ RAM ਅਪਾਈਆ RAM, ਧਨ ਮਾਨਸ ਜਨਮ ਪੁਨ ਪਾਈਆ RAM। ਬਾਬਾ ਗੁਰਬਖਸ਼ ਸਿੰਘ ਜੀ ਨੇ ਨਵਾਂ ਤਿਆਰ ਕੀਤਾ ਚਿੱਟਾ ਬਾਣਾ ਸਜਾਇਆ ਹੋਇਆ ਸੀ। ਕੁਝ ਸਿੰਘਾਂ ਨੇ darbar sahib ਵਿੱਚੋਂ ਸਿਹਰਾ ਲਿਆ ਕੇ ਬਾਬਾ ਜੀ ਦੇ ਮੱਥੇ ਨੂੰ ਛੁਹਾਇਆ। ਬਾਬਾ ਜੀ ਨੇ ਕਿਰਪਾਨ ਮੋਢੇ ਤੇ ਰੱਖੀ ਤੇ ਅਕਾਲ ਬੁੰਗੇ ਤੇ ਖੜ ਕੇ ਅਰਦਾਸ ਕੀਤੀ ਤੇ ਜੱਥਾ darbar sahib ਵੱਲ ਚੱਲ ਪਿਆ। darbar sahib ਵਿੱਚ ਦਾਖਲ ਹੋ ਕੇ ਜੱਥੇ ਨੇ ਅਰਦਾਸ ਕੀਤੀ। ਇੱਧਰ ਥੋੜਾ ਚਾਨਣ ਹੋਇਆ ਤਾਂ ਅਫਗਾਨੀ ਫੌਜ ਨੇ ਵੀ ਤਿਆਰੀ ਸ਼ੁਰੂ ਕਰ ਦਿੱਤੀ। ਅਬਦਾਲੀ ਨਹੀਂ ਸੀ ਚਾਹੁੰਦਾ ਕਿ ਹਮਲੇ ਵਿੱਚ ਕਿਸੇ ਵੀ ਕਿਸਮ ਦੀ ਢਿੱਲ ਜਾਂ ਅਣਗਹਿਲੀ ਵਰਤੀ ਜਾਵੇ। ਸਾਰੇ ਗਿਲਜਿਆਂ ਨੇ ਸਰੀਰਾਂ ਤੇ ਸੰਜੋਆਂ ਚਾੜ੍ਹ ਲਈਆਂ। ਗੈਂਡੇ ਦੀ ਖੱਲ ਵਾਲੀਆਂ ਢਾਲਾਂ, ਲੰਬੀ ਨਾਲੀ ਵਾਲੀਆਂ ਬੰਦੂਕਾਂ, ਤਲਵਾਰਾਂ, ਬਰਛਿਆਂ ਨਾਲ ਲੈਸ ਅਫਗਾਨੀ ਫੌਜ darbar sahib ਅੰਦਰ ਵੜਨ ਲਈ ਬਿਲਕੁਲ ਤਿਆਰ ਆ। ਸਿੰਘਾਂ ਕੋਲ ਜੋ ਵੀ ਹਥਿਆਰ ਸੀ ਉਹਨਾਂ ਨੇ ਮੱਥੇ ਨੂੰ ਚੁਹਾਏ। ਬਾਬਾ ਗੁਰਬਖਸ਼ ਸਿੰਘ ਜੀ ਅਕਾਲ ਬੁੰਗੇ ਤੇ ਕੀਰਤਨੀ ਸਿੰਘਾਂ ਕੋਲ ਬੈਠ ਗਏ ਤੇ ਉਹਨਾਂ ਨੂੰ ਘੋੜੀਆਂ ਸੁਣਾਉਣ ਲਈ ਬੇਨਤੀ ਕੀਤੀ। ਰਾਗੀ ਸਿੰਘਾਂ ਨੇ ਬਾਬਾ ਜੀ ਨੂੰ ਘੋੜੀਆਂ ਗਾ ਕੇ ਸੁਣਾਈਆਂ ਤੇ ਬਾਬਾ ਜੀ ਨੇ ਮੁੜ-ਮੁੜ ਉਹੀ ਘੋੜੀਆਂ ਸੁਣਨ ਦੀ ਮੰਗ ਕੀਤੀ। ਗੁਰੂ ਗ੍ਰੰਥ ਸਾਹਿਬ ਜੀ ਦੀਆਂ ਘੋੜੀਆਂ ਦਾ ਗਾਇਨ ਅਕਾਲ ਬੁੰਗੇ ਤੋਂ ਲਗਾਤਾਰ ਹੋ ਰਿਹਾ ਸੀ। ਗਿਲਜਿਆਂ ਦੀਆਂ ਪਹਿਲੀਆਂ ਟੁਕੜੀਆਂ ਪਰਕਰਮਾ ਵਿੱਚ ਦਾਖਲ ਹੋਈਆਂ ਤਾਂ ਸਿੰਘਾਂ ਨੇ ਕਿਰਪਾਨਾਂ ਕੱਢ ਲਈਆਂ। ਭਗਉਤੀ ਅਸਤੋਤਰ ਦਾ ਪਾਠ ਕਰਦਿਆਂ ਇੱਕ ਸਿੰਘ ਨੇ ਕਿਰਪਾਨ ਮਿਆਨ ਵਿੱਚੋਂ ਕੱਢੀ ਤੇ ਕਈ ਗਿਲਜਿਆਂ ਦੇ ਸਿਰ ਲਾਹ ਦਿੱਤੇ। ਇੰਨੇ ਨੂੰ ਹੋਰ ਸਿੰਘ ਵੀ ਆ ਗਏ। ਗਿਲਜਿਆਂ ਦੀ ਪਹਿਲੀ ਟੁਕੜੀ ਨੂੰ ਢੇਰ ਹੁੰਦਿਆਂ ਦੇਰ ਨਾ ਲੱਗੀ। ਅਕਾਲ ਬੁੰਗੇ ਤੋਂ ਰਾਗੀ ਸਿੰਘਾਂ ਦੇ ਸ਼ਬਦ ਪੜ੍ਹਨ ਦੀ ਆਵਾਜ਼ ਆ ਰਹੀ ਸੀ। ਬਾਬਾ ਗੁਰਬਖਸ਼ ਸਿੰਘ ਜੀ ਨੇ ਕਿਹਾ, ਪੈਰ ਅਗਾਂਹ ਨੂੰ ਹੀ ਜਾਵੇ, ਜੰਗ ਦੇ ਮੈਦਾਨ ਵਿੱਚ ਇੱਕ ਕਦਮ ਵੀ ਪਿਛਾਂਹ ਕਰਿਆ ਤਾਂ ਸੂਰਮੇ ਦੀ ਇੱਜ਼ਤ ਘਟਦੀ ਆ। ਬਾਬਾ ਜੀ ਦੇ ਬੋਲ ਸੁਣਦਿਆਂ ਸਾਰੇ ਸਿੰਘ ਅਫਗਾਨੀ ਫੌਜ ਤੇ ਐਂ ਟੁੱਟ ਪਏ ਜਿਵੇਂ ਸ਼ੇਰ ਹਿਰਨਾਂ ਦੀ ਡਾਰ ਤੇ ਪੈਂਦਾ। ਇੱਕ ਸਿੰਘ ਅਫਗਾਨਾਂ ਦੇ ਸਿਰ ਲਾਹੁੰਦਾ ਬੋਲਿਆ, ਇਹਨਾਂ ਨੂੰ ਹੂਰਾਂ ਦੀਆਂ ਸੇਜਾਂ ਮਾਣਨ ਦੀ ਕਾਹਲ ਆ, ਇਹਨਾਂ ਦੀ ਇੱਛਾ ਪੂਰੀ ਕਰੋ।
hane hane patshahi ਦੇ ਅਨੁਸਾਰ ਉਦੋਂ ਇੱਕ ਅਲੌਕਿਕ ਵਰਤਾਰਾ ਵਾਪਰਿਆ। ਜੰਗ ਕਰਦੇ ਇੱਕ ਨੌਜਵਾਨ ਸਿੰਘ ਨੇ ਸੱਚਮੁੱਚ ਹੀ ਹੂਰਾਂ ਉੱਡਦੀਆਂ ਦੇਖੀਆਂ, ਪਰ ਉਹ ਅਫਗਾਨਾਂ ਨਾਲੋਂ ਜ਼ਿਆਦਾ ਸਿੰਘਾਂ ਵੱਲ ਧਿਆਨ ਦੇ ਰਹੀਆਂ ਸੀ। ਇੱਕ ਸਿੰਘ ਕੋਲ ਆ ਕੇ ਕਿਸੇ ਹੂਰ ਪਰੀ ਨੇ ਕਈ ਗੱਲਾਂ ਕੀਤੀਆਂ ਤਾਂ ਉਹ ਸਿੰਘ ਹੱਸਦਾ ਹੋਇਆ ਬੋਲਿਆ, ਇਹੋ ਜਿਹੇ ਲਾਲਚ ਤਿਆਗ ਕੇ ਤਾਂ ਅਸੀਂ ਸਿੰਘਾਂ ਦੇ ਘਰੇ ਜਨਮ ਲਿਆ ਬੀਬੀ। ਸਵਰਗਾਂ ਦੀਆਂ ਹੂਰਾਂ ਦੀ ਸੁੱਖ ਸਹੂਲਤਾਂ ਦੀ ਇੱਛਾ ਤਾਂ ਸਾਡੀ ਪਿਛਲੇ ਕਿਸੇ ਜਨਮ ਵਿੱਚ ਹੀ ਜਾਂਦੀ ਰਹੀ ਸੀ। ਇੱਕ ਬਜ਼ੁਰਗ ਨੇ ਪੁੱਛਿਆ, ਕਿਹਦੇ ਨਾਲ ਗੱਲਾਂ ਕਰੀ ਜਾਂਦਾ ਸਿੰਘਾ? ਤਾਂ ਉਹ ਨੌਜਵਾਨ ਸਿੰਘ ਬੋਲਿਆ, ਇੱਕ ਹੂਰ ਪਰੀ ਆਈ ਸੀ ਸਵਰਗਾਂ ਤੋਂ, ਕਹਿੰਦੀ ਮੇਰੇ ਨਾਲ ਚੱਲ, ਮੇਰੀ ਸੇਜ ਤੈਨੂੰ ਉਡੀਕ ਰਹੀ ਆ। ਤਾਂ ਉਹ ਸਿੰਘ ਬੋਲਿਆ, ਅਨੰਦਪੁਰ ਸਾਹਿਬ ਨੂੰ ਚੇਤਿਆਂ ਵਿੱਚ ਧਿਆਓ, ਬਾਬਾ ਬੰਦਾ ਸਿੰਘ ਬਹਾਦਰ ਨੂੰ ਯਾਦ ਕਰੋ ਤੇ ਕਾਬਲ ਦੇ ਵਿਹੜਿਆਂ ਵਿੱਚ ਸੱਥਰ ਵਿਛਾ ਦਿਓ। ਅਫਗਾਨਾਂ ਦੀਆਂ ਬੰਦੂਕਾਂ ਚੱਲਣ ਲੱਗੀਆਂ। ਬਾਬਾ ਗੁਰਬਖਸ਼ ਸਿੰਘ ਹੁਣ ਆਪ ਵੀ ਮੈਦਾਨ ਵਿੱਚ ਆ ਗਏ। ਅਕਾਲ ਬੁੰਗੇ ਤੋਂ ਪਾਠ ਸ਼ੁਰੂ ਹੋਇਆ। ਸਿੰਘ ਲੜਦੇ ਲੜਦੇ darbar sahib ਦੀ ਪਹਿਲੀ ਪਰਿਕਰਮਾ ਪੂਰੀ ਕਰ ਗਏ। ਬਾਬਾ ਗੁਰਬਖਸ਼ ਸਿੰਘ ਜੀ ਨੇ ਤਲਵਾਰ ਦਾ ਐਸਾ ਵਾਰ ਕੀਤਾ, ਮੁਗਲ ਫੌਜਦਾਰ ਦੀ ਦੇਹ ਸਣੇ ਸੰਜੋਅ ਕੱਟੀ ਗਈ। ਦੂਜਾ ਘੋੜਸਵਾਰ ਆਇਆ ਤਾਂ ਬਾਬਾ ਜੀ ਨੇ ਉਹਦਾ ਵੀ ਸਿਰ ਲਾਹ ਦਿੱਤਾ। ਬਾਬਾ ਜੀ ਨੇ ਕਿਹਾ ਕਿ ਚਮਕੌਰ ਸਾਹਿਬ ਨੂੰ ਚੇਤੇ ਕਰੋ, ਅਜੇ ਤਿੰਨ ਪਰਿਕਰਮਾ ਹੋਰ ਕਰਨੀਆਂ। ਬਾਬਾ ਜੀ ਦੂਜੀ ਪਰਿਕਰਮਾ ਕਰਨ ਲੱਗੇ ਤਾਂ ਅਕਾਲ ਬੁੰਗੇ ਤੋਂ ਆਵਾਜ਼ ਆਈ। ਸਿੰਘਾਂ ਦਾ ਜੋਸ਼ ਵੇਖ ਕੇ ਅਫਗਾਨ ਦੂਰੋਂ ਹੀ ਗੋਲੀਆਂ ਚਲਾ ਰਹੇ ਸੀ, ਪਰ ਨੇੜੇ ਆਉਣ ਦਾ ਕਿਸੇ ਵਿੱਚ ਵੀ ਹੌਸਲਾ ਨਹੀਂ ਪਿਆ। ਬਾਬਾ ਜੀ ਲੜਦੇ ਲੜਦੇ ਲਗਾਤਾਰ ਸਿੰਘਾਂ ਨੂੰ ਹੌਸਲਾ ਦਿੰਦੇ ਕਿ ਸਿੰਘੋ, ਜੰਗ ਦੇ ਮੈਦਾਨ ਵਿੱਚ ਅੱਖ ਝਪਕਣ ਦੀ ਵੀ ਮਨਾਹੀ ਆ। ਹੂਰਾਂ ਦੇ ਲਾਲਚੀ ਤੁਰਕ ਬਾਬਾ ਫਤਿਹ ਸਿੰਘ ਜੀ ਦੇ ਜੱਥੇ ਦੀ ਹਵਾ ਨੂੰ ਵੀ ਨਹੀਂ ਛੂਹ ਸਕਦੇ। ਨਿਹੰਗ ਬਾਬਾ ਗੁਰਬਖਸ਼ ਸਿੰਘ ਜੀ ਨੇ ਬਾਬਾ ਫਤਿਹ ਸਿੰਘ ਨੂੰ ਯਾਦ ਕੀਤਾ ਤੇ ਤੀਜੀ ਪਰਿਕਰਮਾ ਸ਼ੁਰੂ ਕੀਤੀ। ਅਕਾਲ ਬੁੰਗੇ ਤੋਂ ਆਵਾਜ਼ ਆਈ। ਹੁਣ ਤੱਕ ਪਰਿਕਰਮਾ ਅਫਗਾਨਾਂ ਦੀਆਂ ਲਾਸ਼ਾਂ ਨਾਲ ਭਰ ਚੁੱਕੀ ਸੀ। ਕਈ ਸਿੰਘ ਵੀ ਸ਼ਹਾਦਤਾਂ ਪਾ ਗਏ। ਬਾਕੀ ਸਿੰਘਾਂ ਦੇ ਸਰੀਰਾਂ ਵਿੱਚੋਂ ਲਹੂ ਪਰਨਾਲਿਆਂ ਵਾਂਗ ਵਹਿ ਰਿਹਾ ਸੀ। ਬਾਬਾ ਗੁਰਬਖਸ਼ ਸਿੰਘ ਜੀ ਅਜੇ ਵੀ ਬਾਕੀ ਬਚੇ ਸਿੰਘਾਂ ਦਾ ਹੌਸਲਾ ਲਗਾਤਾਰ ਵਧਾ ਰਹੇ ਆ। ਆਉਣ ਵਾਲੀਆਂ ਨਸਲਾਂ ਇਸ ਪਰਿਕਰਮਾ ਨੂੰ ਸਿਰ ਝੁਕਾਇਆ ਕਰਨਗੀਆਂ ਖਾਲਸਾ ਜੀ, ਕਿਉਂਕਿ ਇੱਥੇ ਸੂਰਮਿਆਂ ਦਾ ਲਹੂ ਡੁੱਲਿਆ। ਇਹ ਕਹਿੰਦਿਆਂ ਬਾਬਾ ਜੀ ਨੇ ਚੌਥੀ ਪਰਿਕਰਮਾ ਸ਼ੁਰੂ ਕੀਤੀ। ਅਕਾਲ ਬੁੰਗੇ ਦੇ ਵਿਹੜੇ ਵਿੱਚ ਆਉਂਦਿਆਂ ਕਈ ਹੋਰ ਸਿੰਘ ਸ਼ਹੀਦ ਹੋ ਗਏ। ਬਰਾਤ ਵਿੱਚੋਂ ਹੌਲੀ-ਹੌਲੀ ਸਿੰਘ ਪ੍ਰਵਾਨ ਹੁੰਦੇ ਜਾ ਰਹੇ ਸੀ। ਸਿੰਘ ਲੜਦੇ ਲੜਦੇ ਲਾਚੀ ਬੇਰ ਕੋਲ ਆ ਗਏ। ਬਾਬਾ ਗੁਰਬਖਸ਼ ਸਿੰਘ ਜੀ ਨੇ ਫਿਰ ਆਖਿਆ, ਜੇ ਸਾਰੀ ਬਰਾਤ ਵਿੱਚੋਂ ਇੱਕ ਸਿੰਘ ਵੀ ਪ੍ਰਵਾਨ ਹੋਣੋਂ ਰਹਿ ਗਿਆ ਤਾਂ ਕਾਹਦਾ ਵਿਆਹ? ਭੱਜ ਕੇ ਸ਼ਾਹੀ ਲਸ਼ਕਰ ਵਿੱਚ ਵੜ ਜਾਓ, ਪਾਰ ਬੁਲਾਓ ਤੇ ਪਾਰ ਹੋ ਜਾਓ। ਅਫਗਾਨਾਂ ਨੇ ਅਣਗਿਣਤ ਗੋਲੀਆਂ ਤੇ ਤੀਰ ਚਲਾਏ। ਬਾਬਾ ਜੀ ਦਾ ਸਰੀਰ ਵੀ ਛੇਕਿਆ ਗਿਆ। ਬਾਬਾ ਜੀ ਗੋਡਿਆਂ ਭਾਰ ਹੋ ਗਏ। ਫਿਰ ਅਰਦਾਸ ਕਰਦਿਆਂ ਉੱਠੇ। ਬਾਬਾ ਗੁਰਬਖਸ਼ ਸਿੰਘ ਜੀ ਨੇ ਪੈਰ ਅਗਾਂਹ ਧਰਿਆ ਤਾਂ ਗਿਲਜਿਆਂ ਦੀ ਇੱਕ ਟੁਕੜੀ ਨੇ ਅੱਠ ਦਸ ਬਰਛੇ ਬਾਬਾ ਜੀ ਦੀ ਛਾਤੀ ਵਿੱਚ ਪਰੋ ਦਿੱਤੇ। ਫਿਰ ਗੋਡਿਆਂ ਭਾਰ ਹੋ ਗਏ, ਪਰ ਖੰਡਾ ਨਹੀਂ ਛੱਡਿਆ। ਖੰਡਾ ਉਤਾਂਹ ਕਰਕੇ ਬੋਲੇ, ਹੈ ਕਿਸੇ ਅਫਗਾਨ ਵਿੱਚ ਇੰਨੀ ਤਾਕਤ ਜੋ ਮੇਰਾ ਸਿਰ ਲਾਹ ਸਕੇ? ਇੱਕ ਗਿਲਜੇ ਨੇ ਤਲਵਾਰ ਹਵਾ ਵਿੱਚ ਲਹਿਰਾਈ ਤਾਂ ਅਕਾਲ ਬੁੰਗੇ ਤੋਂ ਆਵਾਜ਼ ਆਈ, ਗਿਲਜੇ ਦੇ ਵਾਰ ਨਾਲ ਬਾਬਾ ਜੀ ਦਾ ਸਿਰ ਪਰਕਰਮਾ ਵਿੱਚ ਡਿੱਗਿਆ, ਇਸ ਜਨਮ ਦਾ ਅੰਤਿਮ ਮੱਥਾ ਟੇਕ ਗਿਆ। ਤੀਹ ਦੇ ਤੀਹ ਸਿੰਘ ਸ਼ਹੀਦ ਹੋ ਗਏ। ਹੁਣ ਅੱਗੇ hane hane patshahi ਵਿੱਚ ਜਗਦੀਪ ਸਿੰਘ ਜੀ ਕੀ ਲਿਖਦੇ ਆ? ਭਾਈ ਮਨੀ ਸਿੰਘ ਜੀ ਸ਼ਹੀਦ ਦੀ ਅਗਵਾਈ ਵਿੱਚ shaheed singh ਉੱਡਣੇ ਘੋੜੇ ਅਤੇ ਪਾਲਕੀਆਂ ਲੈ ਕੇ ਬਾਬਾ ਗੁਰਬਖਸ਼ ਸਿੰਘ ਜੀ ਤੇ ਬਾਕੀ ਬਰਾਤੀ ਸਿੰਘਾਂ ਨੂੰ ਲੈਣ ਆਏ। ਭਾਈ ਤਾਰੂ ਸਿੰਘ ਜੀ ਵੀ ਉਹਨਾਂ ਦੇ ਨਾਲ ਸੀ। ਨਿਸ਼ਾਨ ਨਗਾਰੇ ਸ਼ਹੀਦਾਂ ਦੇ ਘੋੜਿਆਂ ਤੇ ਮੜ੍ਹੇ ਹੋਏ ਤੇ ਪਾਲਕੀਆਂ ਬਹੁਤ ਸਜਾਈਆਂ ਹੋਈਆਂ। shaheed singh nihang gurbakash singh ji ਕੋਲ ਆਏ ਤੇ ਦੋਹਾਂ ਪਾਸਿਆਂ ਤੋਂ ਗੱਜ ਕੇ ਫਤਿਹ ਬੁਲਾਈ ਗਈ। ਇੱਕ ਦੂਜੇ ਦੇ ਗੋਡੇ ਹੱਥ ਲਾਏ ਗਏ ਤੇ ਗਲਵੱਕੜੀਆਂ ਪਾਈਆਂ। ਰਬਾਬ ਅਤੇ ਜੋੜੀਆਂ ਤੇ ਕੀਰਤਨ ਗਾਇਆ ਗਿਆ। ਪਾਲਕੀਆਂ ਵਿੱਚ ਸਵਾਰ ਕਰਵਾ ਕੇ ਬਾਬਾ ਗੁਰਬਖਸ਼ ਸਿੰਘ ਤੇ ਸਾਥੀ ਸਿੰਘਾਂ ਨੂੰ ਦਰਗਾਹ ਲਿਜਾਇਆ ਗਿਆ। ਸੈਂਕੜੇ ਸਿਪਾਹੀਆਂ ਦਾ ਨੁਕਸਾਨ ਕਰਵਾ ਕੇ ਅਬਦਾਲੀ ਦੀ ਅਜੇਤੂ ਤੇ ਲੜਾਕੀ ਆਖੀ ਜਾਂਦੀ ਫੌਜ ਵਾਪਸ ਮੁੜ ਪਈ। ਫੌਜਦਾਰਾਂ ਤੋਂ ਇੱਕ ਦੂਜੇ ਨਾਲ ਅੱਖਾਂ ਨਹੀਂ ਸੀ ਮਿਲਾਈਆਂ ਜਾ ਰਹੀਆਂ। ਅਹਿਮਦ ਸ਼ਾਹ ਅਬਦਾਲੀ ਤਾਂ ਪਾਲਕੀ ਵਿੱਚੋਂ ਬਾਹਰ ਹੀ ਨਹੀਂ ਨਿਕਲਿਆ। ਐਸੀ ਹਾਲਤ ਤਾਂ ਉਹਨਾਂ ਦੀ ਕਿਸੇ ਵੱਡੀ ਫੌਜ ਨਾਲ ਟੱਕਰ ਲੈਣ ਵੇਲੇ ਵੀ ਨਹੀਂ ਸੀ ਹੋਈ। ਫੌਜ ਦੀ ਹਾਲਤ ਵੇਖ ਕੇ ਕਿਸੇ ਪਾਸਿਓਂ ਵੀ ਇਹ ਨਹੀਂ ਲੱਗਦਾ ਸੀ ਕਿ ਇਹ ਫੌਜ ਸਿਰਫ ਤੀਹ ਦੁਸ਼ਮਣਾਂ ਨਾਲ ਟੱਕਰ ਲੈ ਕੇ ਆਈ ਆ। ਬੁਰੀ ਤਰ੍ਹਾਂ ਹਾਰ ਖਾਧੀ ਹੋਈ ਫੌਜ ਵਾਂਗੂ ਥੱਕੇ ਟੁੱਟੇ ਅਫਗਾਨਾਂ ਨੇ ਰਾਤ ਕੱਟਣ ਲਈ ਭੰਗੀਆਂ ਦੇ ਕਿਲ੍ਹੇ ਕੋਲ ਹੀ ਡੇਰਾ ਲਾ ਲਿਆ। ਇੱਧਰ ਜੰਗਲਾਂ ਵਿੱਚ ਬੈਠੇ ਸਿੰਘਾਂ ਨੂੰ ਜਿਵੇਂ ਸੂਰਜ ਚੜ੍ਹ ਗਿਆ। sardar chadat singh ਦੇ ਜਥੇ ਨੇ ਐਸਾ ਹਮਲਾ ਕੀਤਾ, ਅਫਗਾਨੀ ਫੌਜ ਨੂੰ ਸੰਭਲਣ ਦਾ ਮੌਕਾ ਵੀ ਨਹੀਂ ਮਿਲਿਆ। ਸੈਂਕੜੇ ਅਫਗਾਨਾਂ ਨੂੰ ਮਾਰ ਕੇ ਸਿੰਘ ਉਹਨਾਂ ਦੇ ਘੋੜੇ ਤੇ ਹਥਿਆਰ ਖੋਹ ਕੇ ਲੈ ਗਏ। ਸਵੇਰ ਹੁੰਦਿਆਂ ਹੀ ਕਿਸੇ ਵੀ ਗਿਲਜੇ ਨੇ ਰਾਤ ਦੇ ਹੋਏ ਹਮਲੇ ਦਾ ਬਦਲਾ ਲੈਣ ਦੀ ਗੱਲ ਨਹੀਂ ਕੀਤੀ। ਅਬਦਾਲੀ ਵੀ ਫੌਜ ਦੇ ਬੁਰੀ ਤਰ੍ਹਾਂ ਟੁੱਟੇ ਮਨੋਬਲ ਤੋਂ ਜਾਣੂ ਸੀ। ਉਹਨੂੰ ਪਤਾ ਸੀ ਕਿ ਤੀਹ ਸਿੰਘਾਂ ਦੀ ਬਹਾਦਰੀ ਨਾਲ ਭਰੀ ਜੰਗ ਵਿੱਚ ਅਫਗਾਨ ਫੌਜ ਹੌਸਲੇ ਹਾਰ ਕੇ ਪਰਤੀ ਆ। ਅਬਦਾਲੀ ਨੇ ਵੀ ਰਾਤ ਹੋਏ ਹਮਲੇ ਬਾਰੇ ਕੋਈ ਗੱਲ ਨਹੀਂ ਕੀਤੀ। ਉਹਨਾਂ ਨੇ ਤਾਂ ਸਿਰਫ ਇੱਥੋਂ ਭੱਜਣ ਦੀ ਕੀਤੀ। darbar sahib ਦੀ ਪਰਿਕਰਮਾ ਵਿੱਚ ਸ਼ਹੀਦ ਸਿੰਘਾਂ ਦੇ ਸਰੀਰਾਂ ਨੂੰ sardar charat singh ਦੇ ਜਥੇ ਨੇ ਸੰਭਾਲਿਆ। ਅਕਾਲ ਬੁੰਗੇ ਦੇ ਪਿੱਛੇ ਅੰਗੀਠਾ ਤਿਆਰ ਕਰਕੇ ਸਾਰੇ ਸਿੰਘਾਂ ਦਾ ਪੂਰੇ ਸਤਿਕਾਰ ਤੇ ਸਨਮਾਨ ਨਾਲ ਸੰਸਕਾਰ ਕੀਤਾ ਗਿਆ। ਕਮਾਲ ਦੇ ਵਰਤਾਰੇ ਵਾਪਰਿਆ ਇਸ ਜੰਗ ਵਿੱਚ। ਇਸ ਤੋਂ ਵੱਧ ਕਮਾਲ ਦੀ ਗੱਲ ਕੀ ਹੋ ਸਕਦੀ ਆ ਕਿ ਸ਼ਹੀਦ ਹੋਏ ਸਿੰਘਾਂ ਦੇ ਸੰਸਕਾਰ ਮਗਰੋਂ ਅਰਦਾਸ ਕਰਕੇ ਜੋ ਕੜਾਹ ਪ੍ਰਸ਼ਾਦ ਵਰਤਾਇਆ ਗਿਆ, ਉਹ ਬਾਬਾ ਗੁਰਬਖਸ਼ ਸਿੰਘ ਜੀ ਤੇ ਸਾਥੀ ਸਿੰਘ ਆਪ ਤਿਆਰ ਕਰਕੇ ਗਏ ਸੀ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਤੁਹਾਨੂੰ hane hane patshahi ਤੋਂ ਮਿਲ ਜਾਵੇਗੀ। ਦੋਸਤੋ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਜਰੂਰ ਸ਼ੇਅਰ ਕਰ ਦਿਓ। ਜੋ ਮੇਰੇ ਚੈਨਲ ਤੇ ਨਵੇਂ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲਓ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਆ ਕਿਸੇ ਦੂਜੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ।